ਜੋ ਜਿਮਨੀ ਚੋਣ ਡੇਰਾ ਬਾਬਾ ਨਾਨਕ ਹਲਕੇ ਦੀ ਹੋ ਰਹੀ ਹੈ, ਉਹਦੇ ਵਿੱਚ ਸਬ ਡਿਵੀਜ਼ਨ ਕਲਾਨੌਰ ਦਾ ਵੀ ਪਾਰਟ ਹੈ। ਹੁਣ ਅਸੀਂ ਟੀ ਪੁਆਇੰਟ ਕਲਾਨੌਰ ਤੇ ਹੀ ਖੜੇ ਹਾਂ। ਇੱਥੇ ਕਾਫੀ ਜ਼ਿਆਦਾ ਪੁਲਿਸ ਫੋਰਸ ਤੇ ਆਫੀਸਰਸ ਮੌਜੂਦ ਹਨ। ਇਦਾਂ ਹੀ ਬਾਕੀ ਸਾਰੇ ਸਬ ਡਿਵੀਜ਼ਨ ਦੇ ਵਿੱਚ ਵੀ ਨਾਕੇਬੰਦੀ ਕੀਤੀ ਜਾ ਰਹੀ ਹੈ। ਅਸੀਂ ਅਰਾਊਂਡ ਬਾਰਾਂ ਨਾਕੇ ਲਾਏ ਹਨ ਔਰ ਜਿਹੜੇ ਸੈਕੰਡ ਲਾਈਨ ਆਫ ਡਿਫੈਂਸ ਦੇ ਨਾਕੇ, ਉਹ ਵੀ ਚੱਲ ਰਹੇ ਹਨ। ਇਸ ਤੋਂ ਇਲਾਵਾ ਚੌਦਾਂ ਸੌ ਦੇ ਚੌਦਾਂ ਸੌ ਦੇ ਕਰੀਬ ਜਿਹੜੀ ਹੈ ਪੁਲਿਸ ਫੋਰਸ ਤੇ ਪੈਰਾਮਿਲਟਰੀ ਫੋਰਸ ਲਗਾਈ ਗਈ ਹੈ। ਇਹਦੇ ਵਿੱਚ ਅ, ਦੋ ਕੰਪਨੀ ਬੀਐਸਐਫ ਦੀ ਹੈ, ਦੋ ਸਟੇਟ ਆਰਮਡ ਪੁਲਿਸ ਫੋਰਸ ਦੀ ਹੈ ਤੇ ਡਿਸਟ੍ਰਿਕਟ ਪੁਲਿਸ ਦੀ ਸਾਰੀ ਯੂਨਿਟਸ ਹੈਗੀ। ਪਠਾਨਕੋਟ ਤੋਂ ਵੀ ਸਾਨੂੰ ਐਸਪੀ ਸਾਹਿਬ ਤੇ ਡੀਐਸਪੀ ਸਾਹਿਬ ਆਏ ਹਨ, ਉਹਨਾਂ ਦੇ ਨਾਲ ਪੰਦਰਾਂ ਦੇ ਕਰੀਬ ਪੈਟਰੋਲਿੰਗ ਪਾਰਟੀਆਂ ਵੀ ਹੈਗੀ। ਕੁੱਲ ਛੱਬੀ ਪੈਟਰੋਲਿੰਗ ਪਾਰਟੀ ਜਿਹੜੀ ਹੈ, ਉਹ ਇੱਥੇ ਅ, ਪਚਾਨਵੇਂ ਪੋਲਿੰਗ ਲੋਕੇਸ਼ਨਸ ਨੂੰ ਕਵਰ ਕਰ ਰਹੀ ਹੈ।
ਸਰ, ਦੇਖਿਆ ਜਾ ਰਿਹਾ ਕਿ ਜਿਸ ਤਰੀਕੇ ਜਿਸ ਦਿਨ ਤੋਂ ਚੋਣਾਂ ਸ਼ੁਰੂ ਹੋਈਆਂ ਨੇ, ਉਸ ਤੋਂ ਲੈ ਕੇ ਹੁਣ ਤੱਕ ਪੁਲਿਸ ਵੱਲੋਂ ਕਾਫੀ ਪੁਖਤਾ ਪ੍ਰਬੰਧ ਕੀਤੇ ਗਏ ਨੇ। ਕੋਈ ਰਿਕਵਰੀ ਵਗੈਰਾ ਵੀ ਕੀਤੀ ਗਈ ਪੁਲਿਸ ਵੱਲੋਂ?
ਅ, ਪੁਖਤਾ ਪ੍ਰਬੰਧ ਚਾਰੋਂ ਪਾਸੇ ਹੀ ਕੀਤੇ ਜਾ ਰਹੇ ਹਨ ਤਾਂ ਕਿ ਜਿੰਨੇ ਵੀ ਵਹੀਕਲਸ ਆ ਰਹੇ ਹਨ ਬਾਹਰੋਂ, ਉਹਨੂੰ ਚੈੱਕ ਕੀਤਾ ਜਾ ਰਿਹਾ ਹੈ। ਕੱਲ ਪਰਸੋਂ ਵੀ ਅਸੀਂ ਸ਼ਰਾਬ ਦੀ ਰਿਕਵਰੀ ਕੀਤੀ ਸੀ ਕਾਫੀ ਜ਼ਿਆਦਾ। ਸੋ ਬਾਕੀ ਸਾਰੀ ਚੈਕਿੰਗਸ ਵੀ ਪ੍ਰੋਪਰਲੀ ਚੱਲ ਰਹੀ ਹਨ, ਕਿਉਂਕਿ ਸਾਡਾ ਬਾਰਡਰ ਜ਼ਿਲ੍ਹਾ ਹੈ ਤਾਂ ਸਾਨੂੰ ਹੋਰ ਵੀ ਸੈਂਸਿਟਿਵ ਰਹਿਣ ਦੀ ਲੋੜ ਹੈ ਔਰ ਜਿਹੜੇ ਵਹੀਕਲ ਬਾਰਡਰ ਏਰੀਆ ਤੋਂ ਆ ਰਹੇ ਹਨ, ਉਹਨਾਂ ਨੂੰ ਪ੍ਰੋਪਰਲੀ ਚੈੱਕ ਕੀਤਾ ਜਾ ਰਿਹਾ ਹੈ। ਸਾਨੂੰ ਰਿਕਵਰੀਜ਼ ਕਈ ਚੋਰੀਸ਼ੁਦਾ ਮੋਟਰਸਾਈਕਲ ਵਗੈਰਾ ਜਾਂ ਹੋਰ ਜਿਹੜੇ ਪੀਓਜ਼ ਵਗੈਰਾ, ਉਹ ਵੀ ਫੜੇ ਜਾ ਰਹੇ ਹਨ।
ਸਰ, ਇਹ ਕਾਫੀ ਸੰਵੇਦਨਸ਼ੀਲ ਬੂਥ ਵੀ ਹੈ, ਜਿਸ ਤਰੀਕੇ ਸਰਹੱਦੀ ਖੇਤਰ ਹੈ, ਉਸ ਸੰਬੰਧੀ ਕੋਈ ਪੁ- ਪ੍ਰਬੰਧ ਜਿਹੜੇ ਪੁਲਿਸ ਦੇ ਵੱਖਰੇ ਕੁਛ?
ਜਿਹੜੇ ਸੰਵੇਦਨਸ਼ੀਲ ਬੂਥ ਹੈ, ਉਹ ਪੁਰਾਣੀ ਹਿਸਟਰੀ ਕਰਕੇ ਅਸੀਂ ਉਹਨੂੰ ਨੋਮੀਨੇਟ ਕੀਤਾ ਹੈ ਸੰਵੇਦਨਸ਼ੀਲ ਔਰ ਉੱਥੇ ਸਪੈਸ਼ਲ ਜਿਹੜਾ ਹੈ ਗੇੜਾ ਲਗਾਇਆ ਜਾ ਰਿਹਾ ਹੈ। ਜਿਹੜੇ ਐਸਐਚਓਜ਼ ਹੈ, ਸਾਰੇ ਜ਼ਿਲ੍ਹੇ ਦੇ ਫੋਰਸ ਤੇ ਐਸਐਚਓਜ਼ ਨੂੰ ਇੱਥੇ ਪੈਟਰੋਲਿੰਗ ਪਾਰਟੀਆਂ ਦੇ ਵਿੱਚ ਲਾਇਆ ਗਿਆ। ਮੈਂ ਆਪ ਵੀ ਕੱਲ ਰਾਤ ਨੂੰ ਵੀ ਕਾਫੀ ਲੇਟ ਤੱਕ ਅਸੀਂ ਬਾਰਡਰ ਏਰੀਆ ਦੇ ਜਿੰਨੇ ਦੋਸਤਪੁਰ ਹੋ ਗਿਆ, ਸ਼ੱਕਰੀ ਪਿੰਡ ਹੋ ਗਿਆ, ਸਾਰੇ ਥਾਂ ਤੇ ਅਸੀਂ ਗੇੜਾ ਕੱਟਿਆ। ਸੋ ਹੁਣ ਵੀ ਆਫੀਸਰ ਜਿਹੜੇ ਆ, ਉਹ ਹਾਲਟ ਆਪਣੇ ਹਾਲਟਿੰਗ ਪੁਆਇੰਟ ਤੇ ਆ ਕੇ ਫਿਰ ਵਾਪਸ ਅ, ਜਿਹੜੇ ਸੰਵੇਦਨਸ਼ੀਲ ਬੂਥ ਹੈਗੇ, ਉੱਥੇ ਜਾ ਰਹੇ ਹਨ ਤੇ ਜਿਹੜੀ ਪੋਲਿੰਗ ਪਾਰਟੀਆਂ ਹੈਗੀ, ਉਹਨਾਂ ਦੀ ਬਰੀਫਿੰਗ ਵੀ ਆਪ ਕਰਕੇ ਆ ਰਹੇ ਹਨ। ਉੱਥੇ ਕੀ ਜ਼ਰੂਰਤ ਹੈਗੀ, ਉਹ ਵੀ ਅਸੀਂ ਨੋਟਿਸ ਕਰ ਰਹੇ ਹਾਂ ਤੇ ਪ੍ਰੋਪਰ ਇੰਤਜ਼ਾਮ ਕੀਤੇ ਗਏ ਹਨ। ਅਸੀਂ ਉਮੀਦ ਕਰਦੇ ਹਾਂ ਕਿ ਪੂਰੀ ਸ਼ਾਂਤੀ ਨਾਲ ਜਿਹੜਾ ਹੈ ਇਲੈਕਸ਼ਨ ਕੰਪਲੀਟ ਕਰਵਾਇਆ ਜਾਏਗਾ।
ਸਰ, ਪੁਲਿਸ ਵੱਲੋਂ ਬਹੁਤ ਵੱਡੇ ਪ੍ਰਬੰਧ ਕੀਤੇ ਗਏ ਨੇ, ਖੇਤਰ ਦੇ ਲੋਕਾਂ ਤੋਂ ਸਹਿਯੋਗ ਦੀ ਕਿਹੜੀ ਮੰਗ ਕਰਦੇ ਹੋ ਤੁਸੀਂ?
ਅ, ਪੁਲਿਸ ਪੁਲਿਸ ਵੱਲੋਂ ਜਿਹੜਾ ਪ੍ਰਬੰਧ ਕੀਤਾ ਗਿਆ, ਉਹ ਇਸ ਕਰਕੇ ਹੀ ਹੈ ਤਾਂ ਕਿ ਲੋਕ ਫ੍ਰੀ ਐਂਡ ਫੇਅਰ ਤਰੀਕੇ ਨਾਲ ਆਪਣਾ ਜਿਹੜਾ VOTING right exercise ਕਰ ਸਕੇ। ਤਾਂ ਅਸੀਂ ਰਿਕੁਐਸਟ ਇਹੀ ਕਰਦੇ ਹਾਂ ਲੋਕਾਂ ਨੂੰ ਕਿ ਉਹ ਵੱਧ ਤੋਂ ਵੱਧ ਅ, ਸੰਖਿਆ ਦੇ ਵਿੱਚ ਆਏ ਤੇ ਵੋਟ ਕਰਨ ਤੇ ਇਹ ਜਿਹੜੀ ਪੂਰੀ ਪ੍ਰੋਸੈਸ ਹੈਗਾ, ਇਹਨੂੰ ਸਕਸੈਸਫੁਲ ਬਣਾਉਣ ਦੇ ਵਿੱਚ ਪੁਲਿਸ ਦੀ ਹੈਲਪ ਕਰਨ।
ਸਰ, ਜੇਕਰ ਕੋਈ ਅਣਸੁਖਾਵੀ ਘਟਨਾ ਕਿਤੇ ਮਿਸਹੈਪਨਿੰਗ ਹੋ ਜਾਂਦੀ ਹੈ ਤੇ ਕੋਈ ਹੈਲਪਲਾਈਨ ਨੰਬਰ ਜਾਂ ਕਿਸੇ ਦਾ ਹੈ?
ਸਾਡੇ ਕੰਟਰੋਲ ਰੂਮ ਦਾ ਨੰਬਰ ਚੱਲ ਰਿਹਾ ਹੈ, ਇੱਕ ਸੌ ਬਾਰਾਂ ਤੇ ਕਾਲ ਕਰ ਸਕਦੇ ਹਨ। ਜ਼ਿਲ੍ਹਾ ਪੁਲਿਸ ਦਾ ਜਿਹੜਾ ਨੰਬਰ ਹੈ ਕੰਟਰੋਲ ਰੂਮ ਦਾ, ਉੱਥੇ ਕਾਲ ਕਰ ਲੈਣ ਤੇ ਜਿਹੜੀ ਪੈਟਰੋਲਿੰਗ ਪਾਰਟੀ ਤੁਹਾਨੂੰ ਹਰ ਕਿਤੇ ਹੀ ਮਿਲ ਜਾਏਗੀ। ਤੁਸੀਂ ਕਿਸੇ ਵੀ ਸਟਰੀਟ ਤੇ ਜਾਓਗੇ, ਤੁਹਾਨੂੰ ਹਰ ਕਿਤੇ ਪੁਲਿਸ ਦੀ ਕੋਈ ਨਾ ਕੋਈ ਪੈਟਰੋਲਿੰਗ ਪਾਰਟੀ, ਐਸਐਚਓ ਦੀ ਗੱਡੀ, ਡੀਐਸਪੀ ਸਾਹਿਬ ਦੀ ਗੱਡੀ ਮਿਲ ਜਾਊਗੀ। ਤੁਸੀਂ ਥਾਣੇ ਜਾ ਕੇ ਵੀ ਆਪਣੀ ਰਿਪੋਰਟ ਲਿਖਾ ਸਕਦੇ ਹੋ। ਸੋ ਸਾਰੇ ਨੰਬਰ ਚਾਲੂ ਹਨ, ਤੁਸੀਂ ਸਾਡੇ ਮੋਬਾਈਲ ਨੰਬਰ ਤੇ ਵੀ ਮੈਸੇਜ ਕਰਕੇ, ਕਾਲ ਕਰਕੇ ਆਪਣੀ ਕੰਪਲੇਂਟ ਦੇ ਸਕਦੇ ਹੋ।
ਅੱਜ ਦੇ ਸ਼ਰਾਰਤੀ ਅਨਸਰ, ਉਹਨਾਂ ਨੂੰ ਕੀ ਸਜ਼ਾ?
ਸ਼ਰਾਰਤੀ ਅਨਸਰਾਂ ਨੂੰ ਇਹੀ ਵਾਰਨਿੰਗ ਹੈ ਕਿ ਉਹ ਬਿਲਕੁਲ ਆਪਣੀ ਗਤੀਵਿਧੀ ਬੰਦ ਕਰ ਦੇਣ ਤੇ ਇਹ ਪੂਰੇ ਪ੍ਰੋਸੈਸ ਨੂੰ ਕਿੱਥੇ ਵੀ ਅਗਰ ਉਹ ਛੇੜਨ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ ਤੇ ਪਰਚਾ ਰਜਿਸਟਰ ਕੀਤਾ ਜਾਏਗਾ, ਉਹਨਾਂ ਨੂੰ ਫੜ ਕੇ ਅੰਦਰ ਦਿੱਤਾ ਜਾਏਗਾ। ਤਾਂ ਕਿਰਪਾ ਕਰਕੇ ਆਪਣੀ ਜਿਹੜੀ ਗਤੀਵਿਧੀ ਹੈ, ਉਹਨੂੰ ਜ਼ੀਰੋ ਕਰਕੇ ਰੱਖੋ।